ਇਹ ਸ- ਪੰਜਾਬ ਦੇ ਵਿੱਚ ਰਾਸ਼ਟਰਪਤੀ ਲਾਸ਼- ਸ਼ਾਸਨ ਜਿਹੜਾ ਉਹ ਲਾਗੂ ਕਰਨਾ ਚਾਹੀਦਾ ਹੈ। ਧਰਨੇ ਦਾ ਮੁੱਦਾ ਜੀ ਸਿਰਫ ਇੰਨਾ ਕੁ ਹੈਗਾ ਆ ਕਿ ਕੱਲ ਰਾਤੀ ਅੱਧੀ ਰਾਤ ਨੂੰ ਸਾਡੇ ਸਾਬਕਾ ਕੈਬਨਿਟ ਮਿਨਿਸਟਰ ਜਿਹੜੇ ਮਨੋਰੰਜਨ ਕਾਲੀਆ ਜੀ ਹੈ, ਉਹਨਾਂ ਦੇ ਘਰ ਦੇ ਉੱਤੇ ਹਮਲਾ ਹੋਇਆ ਤੇ ਉਹ ਹਮਲਾ ਗ੍ਰੇਨੇਡ ਦਾ ਹਮਲਾ ਸੀਗਾ ਤੇ ਇਸ ਹਮਲੇ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਇਹ ਤਾਂ ਕਹੋ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਤੇ ਇਸ ਕਰਕੇ ਇਹ ਹਮਲਾ ਜਿਹੜਾ ਹੈ ਥੋੜਾ ਜਿਹਾ ਟਲ ਗਿਆ ਤੇ ਉਹਨਾਂ ਦੀ ਜਾਨ ਜਿਹੜੀ ਆ ਉਹ ਬਚ ਗਈ ਤੇ ਬਹੁਤ ਨਿੰਦਨੀय ਕੰਮ ਸੀਗਾ ਜਿਹੜਾ। ਇਸ ਕਰਕੇ ਪੰਜਾਬ ਸਰਕਾਰ ਨੂੰ ਕਿਆ- ਤੁਸੀਂ ਇਹ ਦੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਪ੍ਰਸ਼ਾਸਨ ਹੈਗਾ ਆ, ਜ- ਪੰਜਾਬ ਦਾ ਪ੍ਰਸ਼ਾਸਨ ਹੈਗਾ, ਉਹਨਾਂ ਨੇ ਫੋਨ ਤੱਕ ਨਹੀਂ ਚੱਕਿਆ, ਠੀਕ ਹੈ? ਉਹਨਾਂ ਨੂੰ ਆਪਣਾ ਜਿਹੜਾ ਗਾਰਡ ਭੇਜਣਾ ਪਿਆ ਉੱਥੇ ਦੱਸਣ ਵਾਸਤੇ ਕਿ ਸਭ ਮੇਰੀ ਕੋਠੀ ਦੇ ਉੱਤੇ ਹਮਲਾ ਹੋਇਆ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਜਾਗਣਾ ਚਾਹੀਦਾ ਹੈ। ਭਗਵੰਤ ਮਾਨ ਜੀ ਹਜੇ ਵੀ ਸੁੱਤੇ ਪਏ ਨੇ, ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ ਹੈ। ਇਹਦਾ ਹੱਲ ਇਹੀ ਹੈ ਜੀ, ਜਿਨ੍ਹਾਂ ਨੇ ਕੱਲ ਹਮਲਾ ਕੀਤਾ ਆ ਰਾਤ ਨੂੰ, ਅੱਧੀ ਰਾਤ ਨੂੰ ਹਮਲਾ ਹੋਇਆ, ਉਹ ਫੜੇ ਜਾਣ ਤੇ ਇਹਦੀ ਪੂਰੀ ਜਾਂਚ ਪੜਤਾਲ ਹੋਵੇ ਕਿ ਉਹ ਕਿੱਥੋਂ ਦੇ ਬੰਦੇ ਨੇ ਤੇ ਕਿਹਦੇ ਥਰੂ ਇਹ ਹਮਲੇ ਹੋਏ ਨੇ।